ਸਮਾਣਾ ਸਦਰ ਪੁਲਿਸ ਸਟੇਸ਼ਨ ਦੇ ਇੰਚਾਰਜ ਅਵਤਾਰ ਸਿੰਘ ਵੱਲੋਂ ਕਾਰਜਭਾਰ ਸੰਭਾਲਿਆ ਗਿਆ ਹੈ ਇਸ ਇਲਾਕੇ ਦੇ ਵਿੱਚ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਨਾਲ ਗਾਜੇਵਾਲ ਦੇ ਇੰਚਾਰਜ ਵੀ ਬੈਠੇ ਹੈ, ਕਸ਼ਮੀਰ ਸਿੰਘ ਜੀ ਵੀ। ਗੱਲਬਾਤ ਅਵਤਾਰ ਸਿੰਘ ਜੀ, ਤੁਹਾਡਾ ਸਮਾਣਾ ਤੇ ਸਵਾਗਤ ਹੈ।
Thanks ਤੁਹਾਡਾ ਜੀ ਸਾਰਿਆਂ ਦਾ। ਮੈਂ ਸਾਰੇ ਭਾਈਚਾਰੇ ਨੂੰ ਤੇ ਪੱਤਰਕਾਰ ਭਾਈਚਾਰੇ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਪੂਰਾ ਵਿਸ਼ਵਾਸ ਦਿਵਾਉਣਾ ਕਿ ਮੈਂ ਜੋ ਵੀ ਕੋਈ ਮਾੜੇ ਅਨਸਰ ਜੋ ਮੇਰੇ ਇਲਾਕੇ ਦੇ ਵਿੱਚ ਕੋਈ ਹੈਗਾ, ਜਾਂ ਤਾਂ ਉਹ ਮੇਰਾ ਇਲਾਕਾ ਛੱਡ ਜਾਣ ਤੇ ਜਾਂ ਫਿਰ ਉਹ ਆਪਣਿਆਂ ਸਲਾਖਾਂ ਪਿੱਛੇ ਤਿਆਰੀ ਕਰ ਲੈਣ, ਠੀਕ ਹੈ ਨਾ। ਕਿਸੇ ਨੂੰ ਕੋਈ ਮਾੜੇ ਅਨਸਰ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ। ਇਸ ਸੰਬੰਧੀ ਮੇਰੇ ਵੱਲੋਂ ਪੂਰੀ ਉਹਨਾਂ ਨੂੰ ਸਖਤ ਤਾੜਨਾ ਕਿ ਜੋ ਕੋਈ ਨਸ਼ੇ ਦਾ ਵਪਾਰੀ ਆ ਜਾਂ ਨਸ਼ੇ ਦਾ ਕੋਈ ਸਮਗਲਰ, ਤੇ ਉਹਨਾਂ ਨੂੰ ਪੂਰੀ ਸਖਤ ਤਾੜਨਾ ਮੇਰੇ ਵੱਲੋਂ ਵੀ ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਕਿਸੇ ਮੈਟਰ। ਉਸ ਸੰਬੰਧੀ ਅਸੀਂ ਸਾਰੇ ਜੋ ਹੈਗਾ ਏਰੀਆ ਪੂਰਾ ਚੈੱਕਅਪ ਕਰਕੇ, ਠੀਕ ਹੈ ਨਾ, ਉਸ ਸੰਬੰਧੀ ਜੋ ਨਾਕੇ ਨੇਗੇ ਲਗਾਏ ਜਾਣਗੇ ਤੇ ਉਹਨਾਂ ਨੂੰ ਪੂਰਾ ਜੇ ਕੋਈ ਮੰਨਦਾ ਹੈ ਕੋਈ ਮਾੜਾ ਅਨਸਰ ਸਾਡੇ ਏਰੀਆ ਦੇ ਵਿੱਚ ਵੜੂਗਾ ਤਾਂ ਉਹਦੇ ਖਿਲਾਫ ਬਣਦੀ ਸਖਤ ਕਾਰਵਾਈ ਕੀਤੀ ਜਾਊਗੀ।
ਕਸ਼ਮੀਰ ਸਿੰਘ ਜੀ, ਤੁਹਾਡੇ ਇਲਾਕੇ ਦੇ ਵਿੱਚ ਵੀ ਕਈ ਪਿੰਡ ਆਉਂਦੇ ਆ ਜਿਹੜੇ ਕਿ ਮਤਲਬ ਖਰਾਬ ਕਰਦੇ ਆ, ਕੁਝ ਹੋਰ ਕੰਮ ਕਰਦੇ ਆ, ਤੁਹਾਨੂੰ ਪਤਾ ਹੀ ਹੈ ਨਾਲ ਦੇ ਤਰਾਲ ਵਗੈਰਾ ਪਿੰਡ ਜਿਹੜੇ ਹੈਗੇ।
ਜੀ ਜੀ।
ਤੇ ਤੁਹਾਡੀ ਟੀਮ ਉਸ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਉਹ ਕਰਦੇ?
ਅਸੀਂ ਪਿੰਡਾਂ ਦਾ ਦੌਰਾ ਕਰ ਲਿਆ ਸਾਰਿਆਂ ਦਾ। ਅਸੀਂ ਪਿੰਡਾਂ ਦੇ ਜਿਹੜੇ ਆਇਡੈਂਟੀਫਾਈ ਕਰਕੇ ਬੰਦੇ ਜਿੱਥੇ ਜਿੱਥੇ ਕੰਮ ਕਰਦੇ ਨੇ, ਉਹਨਾਂ ਬਾਰੇ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇਗੀ।
ਬਿਲਕੁਲ ਜੀ, ਉਸ ਸੰਬੰਧੀ ਕਿੰਨਾ ਚੱਲ ਰਹੀ ਹੈ ਸਾਡੀ ਕਿੰਨਾ ਜੋ ਸਾਡੇ ਮਾਨਯੋਗ ਸਿਵਲ ਡਿਪਾਰਟਮੈਂਟ ਦੇ ਨਾਲ, ਠੀਕ ਹੈ, ਤਾਲਮੇਲ ਕਰਕੇ ਅਸੀਂ ਜੋ ਵੀ ਸਾਡੇ ਕੋਈ ਵੈਰੀ ਇਨਸੈਂਸ ਕੇਸ ਨੇ ਹੈਗੇ ਨੇਗੇ ਜਾਂ ਕੋਈ ਪਿੰਡ ਨੇਗੇ, ਉਸ ਸੰਬੰਧੀ ਅਸੀਂ ਉਹਨਾਂ ਨੂੰ ਚੈੱਕਅਪ ਕਰ ਰਹੇ ਹਾਂ ਤੇ ਬਾਕੀ ਉਸ ਸੰਬੰਧੀ ਜੋ ਟੀਮਾਂ ਉੱਪਰੋਂ ਬਣਾਈਆਂ ਜਾਣਗੀਆਂ, ਪੂਰਾ ਉਸ ਨੂੰ ਪੂਰਾ ਉਹ ਕੀਤਾ ਜਾਊਗਾ।
ਸਮਾਣਾ ਸਦਰ ਦੇ ਇੰਚਾਰਜ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਹਲਕੇ ਦੇ ਵਿੱਚ ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਨਹੀਂ ਬਖਸ਼ਿਆ ਜਾਵੇਗਾ ਔਰ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਚੋਣਾਂ ਦਾ ਸਮੇਂ ਵੀ ਹੈ, ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.